Lucky, ਜਿਹੜਾ ਮਨਮੀਤ ਤੇ ਇਲਜ਼ਾਮ ਲੱਗਾ ਨਾ, ਉਹਦੀ ਸਭ ਤੋਂ ਜ਼ਿਆਦਾ ਖੁਸ਼ੀ ਪਤਾ ਕਿਹਨੂੰ ਹੈ? ਸੀਮਾ ਨੂੰ ਤੇ ਭੂਆ ਨੂੰ। ਭੂਆ ਜਿਹੜੀ ਹੈ ਨਾ, ਉਹ ਉਸ ਟਾਈਮ ਦੇ ਉੱਤੇ ਮਨਮੀਤ ਦੀ ਨਨਾਣ ਦੇ ਸਾਹਮਣੇ ਹੀ ਮਨਮੀਤ ਨੂੰ ਕਹਿੰਦੀ ਹੈ ਵੀ ਜੇ ਤੂੰ ਚੋਰੀ ਕੀਤੀ ਹੈ ਨਾ ਤੇ ਇਹਨਾਂ ਨੂੰ ਪੈਸੇ ਦੇ ਦੇ। ਬਣਦੀ ਹੀ ਉਹਦੀ ਇੰਨੀ ਗੱਲ ਕਰਨੀ?
ਨਹੀਂ ਤੇ ਭੂਆ ਨੂੰ ਇਹ ਨਹੀਂ ਪਤਾ ਇਸ ਘਰ ਦੀ ਧੀ ਆ, ਛੋਟੇ ਹੁੰਦੇ ਤੋਂ ਪਾਲਿਆ ਵਾ ਤੇ ਇਹ ਚੋਰੀ ਕਰ ਸਕਦੀ ਆ?
ਹਾਂ, ਉਹੀ ਤੇ ਮੈਂ ਉਹਨੂੰ ਕਿਹਾ, ਸਮਝਾਇਆ, ਮੈਂ ਇੰਨੀ ਗੱਲ ਕਹੀ, ਮੈਂ ਕਿਹਾ ਤੂੰ ਸਾਡੇ ਘਰ ਦੀ ਧੀ ਹੋ ਕੇ ਤੇ ਮੈਂ ਕਿਹਾ ਤੂੰ ਸਾਡੇ ਹੀ ਬਰਖਲਾਫ ਹੋਣ ਡਈ ਆਂ, ਸਾਡੀਆਂ ਹੀ ਏਦਾਂ ਗੱਲਾਂ ਕਰਨ ਡਈ। ਤੇ ਮੈਂ ਕਿਹਾ ਤੂੰ ਕੁੜੀ ਨੂੰ ਕਹੀ ਜਾਂਦੀ ਆ ਵੀ ਜੇ ਹੈਗੇ ਆ ਨਾ ਤੇਰੇ ਕੋਲ ਤੇ ਰੱਖ ਦੇ, ਕੱਢ ਦੇ ਇੱਥੇ, ਉਹਨਾਂ ਨੂੰ ਪੈਸੇ ਦੇ ਦੇ ਜੇ ਕੀਤੀ ਹੈ ਚੋਰੀ ਤੇ।
ਅੱਛਾ, ਇਹ ਭੂਆ ਬਦੋ ਬਦੀ ਬਣਾਈ ਜਾਵੇ।
ਹਾਂ ਤੇ ਹੋਰ ਕੀ।
ਇਹਨੂੰ ਸ਼ਰਮ ਨਹੀਂ ਆਉਂਦੀ ਭੂਆ ਨੂੰ? ਮਾਸਾ ਨਹੀਂ ਹੁੰਦੀ ਵੀ ਉਹਦੇ ਸਾਹਮਣੇ ਮੈਂ ਇਸ ਤਰ੍ਹਾਂ ਗੱਲ ਕਹਿਣੀ ਆ? ਹਾਂ, ਬੰਦਾ ਦੋ ਮਿੰਟ ਸਾਈਡ ਤੇ ਪੁੱਛ ਲੈਂਦਾ ਵੀ ਮਨਮੀਤ ਦੱਸ ਕੀਤੀ ਆ ਚੋਰੀ? ਨਾਲੇ ਮੰਮੀ, ਮਨਮੀਤ ਨੇ ਕਿਉਂ ਪੈਸੇ ਕੱਢਣੇ? ਤੁਹਾਨੂੰ ਪਤਾ ਵਾ।
ਉਹਨੂੰ ਕੀ ਲੋੜ ਹੈ? ਉਹਨੂੰ ਕਿਸ ਚੀਜ਼ ਦੀ ਕਮੀ ਆ, ਦੱਸ ਮੈਨੂੰ।
ਉਹੀ ਨਾ, ਪੈਸਿਆਂ 'ਚ ਤੇ ਖੇਡਦੀ ਸਾਡੀ ਭੈਣ।
ਆਹੋ।
ਮੇਰੀ ਗੱਲ ਸੁਣੋ, ਭੂਆ ਨੂੰ ਆਵਾਜ਼ ਮਾਰੋ ਜਰਾ, ਪੁੱਛੀਏ ਨਹੀਂ ਜਰਾ, ਮਾਰੋ ਆਵਾਜ਼।
ਗੁਰਦੀਪ,
ਹਾਂਜੀ।
ਆਈ ਜਰਾ, ਬੈਠੀ ਲੱਕੀ ਨਾਲ ਗੱਲ ਕਰਨੀ ਮੈਂ।
ਭੂਆ ਜੀ, ਉਹਦੀ ਨਨਾਣ ਕੀ ਕਹਿੰਦੀ ਸੀ ਮਨਮੀਤ ਦੀਦੀ ਵੱਲੋਂ?
ਮਨਮੀਤ ਨੇ ਦੋ ਹਜ਼ਾਰ ਰੁਪਇਆ ਕੱਢਿਆ ਮੇਰੇ ਪਰਸ ਵਿੱਚੋਂ।
ਤੇ ਤੁਸੀਂ ਉਹਦੇ ਸਾਹਮਣੇ ਪੁੱਛੀ ਜਾਂਦੇ ਸੀ ਵੀ ਜੇ ਕੱਢੇ ਤੇ ਦੱਸ ਦੇ।
ਹਾਂ ਤੇ ਮੈਂ ਤੇ ਕਹਿਣਾ ਹੀ ਸੀ, ਮੈਂ ਕਿਹਾ ਜੇ ਉਹ ਕਹਿੰਦੀ ਪਈ ਆ ਸੱਚੀ ਤੂੰ ਕੱਢੇ ਹੋਣਗੇ ਤੇ ਫਿਰ ਤਾਂ ਹੀ ਅਗਲੀ ਇਲਜ਼ਾਮ ਲਾਉਂਦੀ ਤੇਰੇ ਤੇ।
ਨਹੀਂ ਤੇ ਤੁਹਾਨੂੰ ਲੱਗਦਾ ਵਾ ਵੀ ਉਹਨੇ ਕੱਢੇ ਹੋਣਗੇ? ਤੁਹਾਨੂੰ ਲੱਗਦਾ ਵਾ ਸਾਡੀ ਭੈਣ ਹੈਗੀ ਇਹੋ ਜਿਹੀ ਹੈਂ, ਜਾਂ ਉਹਨੂੰ ਪੈਸਿਆਂ ਦੀ ਕਮੀ ਆ?
ਲੱਕੀ, ਅੱਜ ਆਪਣੀ ਭੈਣ ਦੀ ਗੱਲ ਆਈ ਤੇ ਬੜਾ ਦੁੱਖ ਲੱਗਾ ਤੈਨੂੰ। ਉਸ ਦਿਨ ਕਿੱਥੇ ਆ ਜਿਸ ਦਿਨ ਸੀਮਾ ਤੇ ਇਲਜ਼ਾਮ ਲਾਣ ਡਏ? ਤੂੰ
ਤੇ ਇਲਜ਼ਾਮ ਵੀ ਸੱਚ ਲਾਇਆ ਸੀ ਆਪਾਂ, ਸਾਡੀ ਮੁੰਦਰੀ ਗਵਾਚੀ ਤੇ ਆਪਾਂ ਤਾਂ ਹੀ ਕਿਹਾ ਸੀ।
ਅੱਜ ਉਹਦੇ ਭਰਾ ਨੇ ਬਾਹਰ ਜਾਣਾ ਵਾ ਤੇ ਤੁਹਾਨੂੰ ਵੀ ਮੌਕਾ ਮਿਲ ਗਿਆ ਗੱਲ ਕਰਨ ਦਾ ਵੀ ਮੁੰਦਰੀ ਉੱਥੇ ਦੇ ਆਈ ਪੇਕੇ ਆਪਣੇ। ਇਦਾਂ ਹੀ ਅਗਲਿਆਂ ਨੇ ਵੀ ਜੇ ਕਹਿ ਤਾ ਤੇ ਹੁਣ ਕਾਹਦਾ ਦੁੱਖ ਆ ਫਿਰ?
ਮੰਮੀ, ਵਾਕਿਆ ਭੂਆ ਨੂੰ ਕੋਈ ਦੁੱਖ ਨਹੀਂ ਹੈਗਾ। ਭੈਣ ਤੇ ਏਡਾ ਵੱਡਾ ਇਲਜ਼ਾਮ ਲੱਗਾ ਨਾ, ਇਹ ਹਜੇ ਵੀ ਸੀਮਾ ਦੀ ਗੱਲ ਵਿੱਚ ਬੋਲੀ ਜਾਂਦੀ ਆ ਵੀ ਸੀਮਾ ਤੇ ਇਲਜ਼ਾਮ ਲਾਇਆ। ਦੱਸ ਉਹ ਤੇ ਕੀ ਕਵਾਂ ਹੁਣ ਮੈਂ ਭੂਆ ਜੀ ਨੂੰ, ਸ਼ਬਦ ਨਹੀਂ ਹੈਗੇ ਮੇਰੇ ਕੋਲ।
ਗੁਰਦੀਪ, ਵੈਸੇ ਵੀ ਤੈਨੂੰ ਸੀਮਾ ਤੋਂ ਸਵਾਦ ਕੋਈ ਦਿਖਦਾ ਹੀ ਨਹੀਂ ਹੈਗਾ। ਸੀਮਾ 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 ਗਲਤ ਕਰ ਲਵੇ ਤੇ ਤਾਂ ਵੀ ਤੇਰੇ ਵਾਸਤੇ ਉਹ ਸਹੀ ਹੈ, ਜੇ ਸਹੀ ਹੈ ਤੇ ਉਹ ਤੇ ਫਿਰ ਸਹੀ ਹੈ, ਪਰ ਤੂੰ ਸੀਮਾ ਨੂੰ ਕੁਛ ਨਹੀਂ ਕਹਿਣਾ, ਤੂੰ ਸਾਡੇ ਹੀ ਦੁਆਲੇ ਹੋਣਾ ਵਾ। ਆਖਰਕਾਰ ਹੁਣ ਤੂੰ ਮਨਮੀਤ ਤੇ ਵੀ ਇਲਜ਼ਾਮ ਤੂੰ ਵੀ ਲਾ ਹੀ ਦਿੱਤਾ ਨਾ।
ਮੈਂ ਕਾਹਦਾ ਇਲਜ਼ਾਮ ਲਾਇਆ ਵਾ? ਮੈਂ ਤੇ ਤੁਹਾਨੂੰ ਇਹ ਕਹਿਣ ਡਈ, ਜਿਸ ਦਿਨ ਮੁੰਦਰੀ ਤੁਹਾਨੂੰ ਤੁਹਾਡੇ ਘਰੋਂ ਲੱਭ ਗਈ ਨਾ, ਫੇਰ ਪਤਾ ਲੱਗਣਾ ਤੁਹਾਨੂੰ ਵੀ ਵਾਕਈ ਹੀ ਗਲਤ ਇਲਜ਼ਾਮ ਲਾਣ ਡਿਆ ਸੀਮਾ ਤੇ।
ਭੂਆ ਜੀ, ਮੇਰੀ ਗੱਲ ਸੁਣੋ, ਇੱਥੇ ਮੁੰਦਰੀ ਦੀ ਗੱਲ ਨਹੀਂ ਹੁੰਦੀ, ਇੱਥੇ ਪੈਸਿਆਂ ਦੀ ਗੱਲ ਹੁੰਦੀ ਆ। ਤੁਸੀਂ ਮੇਰੀ ਭੈਣ ਨੂੰ ਬਾਰ-ਬਾਰ ਪੁੱਛੀ ਜਾਂਦੇ ਸੀ ਹੈਗੇ ਤੇ ਦੇ ਦੇ, ਹੈਗੇ ਤੇ ਦੇ ਦੇ, ਕਿਉਂ ਪੁੱਛਣ ਦੇ ਸੀ?
ਮੇਰੀ ਗੱਲ ਸੁਣ ਲੱਕੀ, ਜੇ ਅਗਲੇ ਦੇ ਪੈਸੇ ਗਵਾਚੇ ਆ ਤੇ ਅਗਲੀ ਤੁਹਾਡੇ ਘਰ ਆ ਗਈ ਹੈ, ਠੀਕ ਆ ਨਾ, ਉਹਨੇ ਤਾਂ ਹੀ ਸਾਰਿਆਂ ਨੂੰ ਬਿਠਾ ਕੇ ਵਿੱਚ ਗੱਲ ਕੀਤੀ ਆ ਨਾ। ਤੇ ਮੈਂ ਤਾਂ ਕਿਹਾ ਉਹਨੂੰ, ਮੈਂ ਕਿਹਾ ਜੇ ਤੂੰ ਫੋਨ ਕੱਢਿਆ ਵਾ ਤੇ ਹੋ ਸਕਦਾ ਪੈਸੇ ਵੀ ਕੱਢੇ ਹੋਣ।
ਫੋਨ ਕੱਢਿਆ ਉਹਦੇ ਪਰਸ ਚੋਂ?
ਤੇ ਸਭ ਤੋਂ ਪਹਿਲਾਂ ਫੋਨ ਪਾਇਆ ਕਿੰਨੇ ਸੀ? ਉਹਦੀ ਨਨਾਣ ਨੇ। ਉਹ ਕਿਉਂ ਪਾਇਆ ਸੀ? ਇਹ ਨਹੀਂ ਪੁੱਛਿਆ ਵੀ ਤੇਰੀ ਵੀ ਗਲਤੀ ਹੈ ਕੁੜੀਏ? ਇਹ ਕਿਉਂ ਨਹੀਂ ਪੁੱਛਿਆ? ਸਿੱਧਾ ਮੇਰੀ ਭੈਣ ਨੂੰ ਕਿਉਂ ਪੁੱਛਿਆ? ਤੁਹਾਨੂੰ ਹਰ ਵੇਲੇ ਮੇਰੀ ਭੈਣ ਗਲਤ ਜਾਂ ਮੈਂ ਗਲਤ ਲੱਗਦਾ ਤੇ ਜਾਂ ਮੰਮੀ ਗਲਤ ਲੱਗਦੇ ਆ? ਅਸੀਂ ਕਿਉਂ ਬੋਲਦੇ ਤੁਹਾਡੇ ਤੇ? ਸਾਡਾ ਬੋਲਣ ਦਾ ਮਤਲਬ ਕੋਈ ਨਹੀਂਗਾ। ਪਰ ਭੂਆ ਜੀ, ਤੁਸੀਂ ਸਿਆਣੇ ਹੈਗੇ ਜੇ, ਨਿਆਣੇ ਨਹੀਂ ਹੈਗੇ ਜੇ, ਤੁਹਾਨੂੰ ਸਾਰੀ ਗੱਲ ਦੀ ਸਮਝ ਹੈਗੀ ਆ। ਤੁਹਾਡਾ ਫਰਜ਼ ਬਣਦਾ ਸੀ ਉਹਨੂੰ ਪੁੱਛਣ ਦਾ ਵੀ ਤੂੰ ਕੁੜੀ ਦਾ ਫੋਨ ਕਿਉਂ ਲਿਆ?
ਪੁੱਛ ਲਿਆ ਸੀ।
ਮੰਮਾ, ਪੁੱਛਿਆ ਇਹਨਾਂ ਨੇ ਇੱਕ ਵਾਰੀ ਵੀ?
ਮੰਮੀ ਨੇ ਪੁੱਛ ਲਿਆ ਨਾ ਜਦੋਂ ਮੇਰੇ ਸਾਹਮਣੇ ਹੀ ਪੁੱਛਿਆ ਵਾ ਨਾ, ਮੇਰੇ ਸਾਹਮਣੇ ਹੀ ਪੁੱਛਿਆ ਵਾ ਨਾ ਮੰਮੀ ਨੇ।
ਮੈਂ ਪੁੱਛਿਆ ਵਾ, ਮੈਂ ਤੇ ਪੁੱਛਣਾ ਹੀ ਸੀ।
ਮੈਂ ਤੇ ਮੈਂ ਇੱਕ ਗੱਲ ਦੱਸਾਂ, ਤੁਹਾਡੇ ਘਰ 'ਚ ਜੋ ਮਰਜ਼ੀ ਹੋਏ ਨਾ, ਆ ਜਾ ਕੇ ਤੁਸੀਂ ਭੂਆ ਨੂੰ ਆਹ ਮੋਹਰਾ ਬਣਾਇਆ ਆ। ਭੂਆ ਦੀ ਵਾਵਾ ਤੁਸੀਂ ਸੋਚਿਆ ਵੀ ਅਸੀਂ ਬੇਇੱਜ਼ਤੀ ਕਰਨੀ ਕਰਨੀ ਹਰ ਵਾਰੀ, ਹਰ ਗੱਲ 'ਚ ਭੂਆ ਦੀ ਹੀ ਕਰਨੀ ਕਰਨੀ ਬੇਇੱਜ਼ਤੀ।
ਭੂਆ ਕਿਉਂ ਵਿੱਚ ਬੋਲਦੀ ਐ? ਭੂਆ ਨਾ ਨਾ ਬੋਲੇ ਵਿੱਚ, ਚੁੱਪ ਕਰਕੇ ਜੇ ਅਸੀਂ ਸੁਣਦੇ ਪਏ ਆ ਗੱਲ ਉਹਦੀ ਸੁਣਨ ਦੇ ਆ, ਤੇ ਤੂੰ ਉਹਦੇ ਸਾਹਮਣੇ ਹੀ ਉੱਠ ਕੇ ਤੂੰ ਉਹਨੂੰ ਗਲਤ ਕਹੀ ਜਾਂਦੀ ਆ।
ਜੇ
ਤੂੰ ਸੁਣ ਤੇ ਸਹੀ, ਗੱਲ ਸੁਣ ਤੇ ਸਹੀ ਵੀ ਕੀ ਗੱਲ ਆ।
ਅੰਜੂ ਨੇ ਆ ਕੇ ਕਿਹਾ ਨਾ ਸਾਰਿਆਂ ਨੂੰ ਇੱਥੇ ਬਿਠਾਓ, ਤੁਸੀਂ ਕਹਿਣਾ ਸੀ ਬਿਠਾਵਾਂਗੇ ਸਿਰਫ ਸੀਮਾ ਆ ਕੇ ਵਿੱਚ ਬੈਠੇਗੀ, ਤੇ ਜਾਂ ਮੈਂ ਬੈਠੀ ਹੋਈ ਆ ਨਾ ਤੇ ਲੱਕੀ ਨੂੰ ਬੁਲਾ ਲਾ, ਭੂਆ ਦਾ ਵਿੱਚ ਕੋਈ ਮਤਲਬ ਨਹੀਂ, ਉਹਨੂੰ ਨਹੀਂ ਬੁਲਾਉਣਾ।
ਉਹਨੇ ਤੇ ਆਂਦਿਆਂ ਪੈਂਦੀ ਸੱਟੇ ਤੇਰਾ ਤੇ ਸੀਮਾ ਦਾ ਹੀ ਨਾਂ ਲਿਆ ਵਾ।
ਬਸ ਮੇਰਾ ਤੇ ਸੀਮਾ ਦਾ ਲਿਆਣਾ ਕੋ ਸੀਮਾ ਨੂੰ ਹੀ ਬਿਠਾਣਾ ਵਾ ਬਸ, ਉਹਨੂੰ ਨਹੀਂ ਬਿਠਾਣਾ, ਉਹਦੇ ਨਾਲ ਸਾਡਾ ਕੋਈ ਮਤਲਬ ਨਹੀਂ ਹੈਗਾ। ਬਸ ਉਹਦੇ ਸਾਹਮਣੇ ਨਹੀਂ ਅਸੀਂ ਆਪਣੇ ਘਰ ਦੀ ਕੋਈ ਵੀ ਗੱਲ ਕਰਨੀ, ਉਹ ਜਿੱਥੇ ਬੈਠੀ ਉਹਨੂੰ ਰਹਿਣ ਦੇ ਉੱਥੇ ਬੈਠੀ, ਫਿਰ ਮੈਨੂੰ ਬੁਲਾਇਆ ਨਾ ਕਰੋ ਕਿਸੇ ਗੱਲ ਦੇ ਵਿੱਚ।
ਉਹ ਤੇ ਭੂਆ ਜੀ ਗੱਲ ਸੁਣੋ, ਉਹ ਤੇ ਮੰਮੀ ਨੇ ਪੈਸੇ ਦੇ ਤੇ ਦੋ ਹਜ਼ਾਰ ਰੁਪਈਆ। ਜੇ ਮੈਂ ਇੱਥੇ ਹੁੰਦਾ ਨਾ, ਤੈਨੂੰ ਮੈਂ ਤਿੱਤਰ ਕਰਨਾ ਸੀ ਇੱਥੋਂ। ਹੁਣ ਅਸੀਂ ਆਪਣੀ ਭੈਣ ਨੂੰ ਕਿਸੇ ਗੱਲ ਨਾ ਭੇਜਾਂਗੇ ਮੰਮਾ, ਇਹ ਫੈਸਲਾ ਹੋਏਗਾ ਸਾਰਿਆਂ ਦੇ ਵਿੱਚ।
ਨਹੀਂ ਭੇਜਣੀ ਨਹੀਂ, ਹੁਣ ਨਹੀਂ ਭੇਜਣਾ। ਅੱਜ ਦੋ ਹਜ਼ਾਰ ਰੁਪਈਏ ਦਾ ਇਲਜ਼ਾਮ ਲਾਇਆ, ਕੱਲ ਨੂੰ ਹੋਰ ਕੋਈ ਇਲਜ਼ਾਮ ਲਾ ਦੇਣਗੇ। ਅਹ ਮੈਂ ਤੇ ਭੇਜਣੀ ਨਹੀਂ ਹੁਣ ਕੁੜੀ।
ਉਹ ਤੁਹਾਡੀ ਧੀ ਜ਼ਿਆਦਾ ਲਾਡਾਂ ਵਾਲੀ ਨਾ, ਉਹ ਨਹੀਂ ਕਿਸੇ ਦੀ ਧੀ ਹੈਗੀ ਹਨਾ, ਉਹ ਨਹੀਂ ਕਿਸੇ ਦੀ ਧੀ, ਫਿਰ ਉਹਨੂੰ ਵੀ ਧੀ ਸਮਝੋ, ਉਹ ਵੀ ਸਮਝੋ ਵੀ ਸਾਡੀ ਧੀ ਆ, ਉਹਦੇ ਤੇ ਕਿਉਂ ਇਲਜ਼ਾਮ ਲਾਉਂਦੇ ਜੇ ਤੁਸੀਂ?
ਆ ਗਈ ਨਾ ਲੱਕੀ ਫੇਰ ਉੱਥੇ ਹੀ ਗੱਲ ਘੁੰਮ ਘੁਮਾ ਕੇ ਆ ਗਈ ਨਾ, ਆ ਗਈ ਨਾ ਗੱਲ ਉੱਥੇ। ਨਹੀਂ, ਕਿੰਨੇ ਲਾਇਆ ਇਲਜ਼ਾਮ? ਪਹਿਲਾਂ ਤੂੰ ਮੈਨੂੰ ਇੰਨੀ ਗੱਲ ਦਾ ਜਵਾਬ ਦੇ।
ਤੁਸੀਂ ਲਾਇਆ ਇਲਜ਼ਾਮ
ਦਸ ਵਾਰੀ ਤੇ ਮੈਂ ਉਹਨੂੰ ਕਹਿ ਬੈਠੀ ਆ ਵੀ ਤੂੰ ਵੇਖ, ਤੂੰ ਵੇਖ, ਸ਼ਾਇਦ ਤੇਰੇ ਕੋਲ ਰੱਖੀ ਗਈ ਹੋਵੇ ਕਿਤੇ, ਜਾਂ ਅਸੀਂ ਉਹਨੂੰ ਸਿੱਧਾ ਕਿਹਾ ਆ, ਇਹ ਮੀਆਂ ਬੀਬੀ ਦੀ ਗੱਲ ਹੈ, ਉਹ ਜਾਣੇ ਤੇ ਉਹ ਜਾਣੇ।
ਡਾਇਰੈਕਟ ਤੇ ਉਹਨੂੰ ਮੂੰਹ ਤੇ ਕਹੀ ਜਾਂਦੇ ਜੇ ਤੇਰੇ ਭਰਾ ਨੇ ਬਾਹਰ ਜਾਣਾ ਤੂੰ ਉੱਧਰ ਦੇ ਆਈ, ਤੇਰੇ ਭਰਾ ਨੇ ਬਾਹਰ ਜਾਣਾ ਤੂੰ ਉੱਧਰ ਦੇ ਆਈ।
ਤੇ ਜੇ ਕਹਿ ਦਿੱਤਾ ਤੇ ਤੁਹਾਨੂੰ ਕਾਹਦੀ ਮੁਸ਼ਕਲ ਆਈ ਇਹ ਚ? ਤੁਹਾਨੂੰ ਕੋ ਗੁੱਸਾ ਲੱਗਾ ਜੇ ਕਹਿ ਹੀ ਦਿੱਤਾ?
ਤੇ ਮੈਂ ਭਰਾ ਇਸੇ ਕਰਕੇ ਕਹਿੰਦੀ ਮੈਨੂੰ ਨਾ ਵਿੱਚ ਬਿਠਾਇਆ ਕਰੋ, ਆਪਣੇ ਫੈਸਲੇ ਆਪ ਨਿਬੇੜਿਆ ਕਰੋ ਬਸ, ਮੈਨੂੰ ਅੱਜ ਤੋਂ ਬਾਅਦ ਵਿੱਚ ਨਹੀਂ ਬਿਠਾਉਣਾ। ਹੁਣ ਤੁਸੀਂ ਮਨਮੀਤ ਨੂੰ ਇੱਥੇ ਰੱਖਣਾ ਨਾ, ਜੋ ਮਰਜ਼ੀ ਫੈਸਲਾ ਕਰੋ ਨਾ ਕਰੋ, ਉਹਨਾਂ ਨਾਲ ਜਿਸ ਤਰ੍ਹਾਂ ਮਰਜ਼ੀ ਗੱਲ ਕਰੋ, ਮੈਨੂੰ ਨਹੀਂ ਵਿੱਚ ਬਿਠਾਉਣਾ ਬਸ।
ਤੇ ਭੂਆ ਜੀ ਹੋਣਾ ਹੀ ਏਦਾਂ ਵਾ, ਫੈਸਲਾ ਹੁਣ ਆਪਾਂ ਮਾਂ ਪੁੱਤ ਨੇ ਲੈਣਾ ਵਾ, ਤੀਜੇ ਬੰਦੇ ਨੂੰ ਆਪਾਂ ਪੁੱਛਣਾ ਹੀ ਨਹੀਂ।
ਹਾਂ ਹਾਂ ਲਵੋ ਤੁਸੀਂ ਲਓ ਬਸ,
ਮੇਰੀ ਸੁਣ ਲਓ ਗੱਲ, ਹੁਣ ਜਿੰਨਾ ਚਿਰ ਉਹਦਾ ਨਨਾਣ ਵਈਆ ਨਹੀਂ ਨਾ ਇੱਥੇ ਆਏਗਾ ਤੇ ਸਾਡੇ ਕੋਲ ਮਾਫੀ ਨਹੀਂ ਮੰਗੇਗਾ ਵੀ ਇਹ ਤੁਹਾਡੀ ਭੈਣ ਸਹੀ ਆ, ਤੇ ਆਪਾਂ ਓਨੇ ਚਿਰ ਕੁੜੀ ਨਹੀਂ ਜੇ ਭੇਜਣੀ। ਇਹ ਮੇਰਾ ਫੈਸਲਾ ਜੇ ਹੁਣ।
ਤੇ ਨਾ ਭੇਜੋ, ਮੈਨੂੰ ਕਾਹਦਾ ਸੁਣਾਉਣ ਡਿਆ ਵੀ ਮੇਰਾ ਫੈਸਲਾ।
ਅੱਗੇ ਗੱਲ ਸੀ ਤੁਹਾਡੇ ਬੀਬੀਆਂ ਦੇ ਵਿੱਚ, ਹੁਣ ਇਹ ਗੱਲ ਆਏਗੀ ਬੰਦਿਆਂ ਦੇ ਵਿੱਚ।
ਨਾਲੇ ਲੱਕੀ, ਉਹਦੇ ਕੋਲ ਜਰਾ ਜਵਾਬ ਮੰਗੀ ਵੀ ਤੇਰੀ ਜਨਾਨੀ ਦੀ ਇਹ ਕੀ ਕਰਤੂਤ ਹੈਗੀ ਸੀਗੀ ਵੀ ਉਹਦੇ ਕੋਲੋਂ ਦੋ ਦਿਨ ਉਹਦਾ ਮੋਬਾਈਲ ਖੋਹ ਲਿਆ। ਪਹਿਲਾਂ ਮੈਨੂੰ ਦੱਸ, ਜੇ ਸਾਡੇ ਤੇ ਸਾਰੀਆਂ ਗੱਲਾਂ ਆਂਦੀਆਂ ਨੇ ਤੇ ਮਨਮੀਤ ਨੇ ਕਿੰਨਾ ਕੁ ਸੀਮਾ ਕੋਲੋਂ ਮੋਬਾਈਲ ਖੋਹਿਆ ਵਾ?
ਉਹੀ ਨਾ, ਆਹ ਤੇ ਨਾ ਭੂਆ ਨੂੰ ਨਜ਼ਰ ਥੋੜਾ ਹੁੰਦਾ ਇਹ ਕੁਛ, ਉਹ ਐ ਨਜ਼ਰ ਆਉਂਦਾ ਵਾ ਕਿ ਤੁਸੀਂ ਉਹਦਾ ਮੁੰਦਰੀ ਦਾ ਇਲਜ਼ਾਮ ਲਾਇਆ ਬਸ, ਹੋਰ ਤੇ ਆਪਾਂ ਦੇ ਅੱਖਾਂ ਤੇ ਤੇ ਪੱਟੀ ਵੱਜੀ ਹੋਈ ਆ, ਕੋਈ ਗੱਲ ਨਹੀਂ।
ਹਾਂ ਵੱਜੀ ਕੋਈ ਗੱਲ ਨਹੀਂ, ਹੁਣ ਤੁਸੀਂ ਆਪਣੇ ਫੈਸਲੇ ਆਪ ਹੀ ਨਿਬੇੜੋ, ਭੂਆ ਦਾ ਕੋਈ ਮਤਲਬ ਨਹੀਂ ਹੈਗਾ ਵਿੱਚ, ਨਾ ਭੂਆ ਨੂੰ ਹੁਣ ਬੁਲਾਇਓ।
ਹੁਣ ਤੁਹਾਨੂੰ
ਉਹਦੇ ਨਨਾਣ ਵੀ ਉਹਨੂੰ ਸੱਦ ਕੇ ਜੋ ਮਰਜ਼ੀ ਕਰੋ, ਗੱਲਾਂ ਨਾ ਕਰੋ, ਭੂਆ ਦਾ ਵਿੱਚ ਕੋਈ ਕੰਮ ਨਹੀਂ ਹੈਗਾ, ਭੂਆ ਨੇ ਨਹੀਂ ਆਉਣਾ ਕਿਸੇ ਗੱਲ 'ਚ।
ਨਹੀਂ ਤੇ ਤੁਹਾਡਾ ਕੋਈ ਫਰਜ਼ ਨਹੀਂ ਇਧਰੋਂ ਗੱਲ ਕਰੋਗੇ ਉਹਨਾਂ ਨਾਲ।
ਨਹੀਂ, ਮੈਂ ਬਹਿਣਾ ਹੀ ਨਹੀਂ ਵਿੱਚ, ਤੁਸੀਂ ਆਪੇ ਕਰੋ ਆਪਣੇ ਫੈਸਲੇ ਨਿਬੇੜੋ।
ਚਲੋ ਛੱਡੋ ਪਰ, ਨਹੀਂ ਬਹਿਣਾ ਤੇ ਨਾ ਸੀ, ਉਹ ਤੁਹਾਡੀ ਮਰਜ਼ੀ, ਕਰ ਲਾਂਗੇ ਗੱਲ। ਅਸੀਂ ਮੂੰਹ 'ਚ ਘੁੰਗਣੀਆਂ ਥੋੜਾ ਪਾਈਆਂ ਵਾ ਕਿ ਆਪਾਂ ਗੱਲ ਨਹੀਂ ਕਰ ਸਕਦੇ, ਕਰ ਸਕਦੇ ਆ।
ਗੁਰਦੀਪ, ਜੇ ਸੀਮਾ ਦੀ ਗੱਲ 'ਚ ਵੀ ਨਹੀਂ ਉਹ ਫਿਰ ਬਹਿਣਾ, ਜੇ ਉਹਦੀ ਗੱਲ 'ਚ ਨਹੀਂ ਨਾ ਤੂੰ ਬੈਠ ਕੇ ਕੋਈ ਗੱਲ ਕਰਨੀ ਉਹਦੇ ਸਹੁਰਿਆਂ ਨਾਲ, ਤੇ ਫਿਰ ਸੀਮਾ ਦੀ ਗੱਲ ਦੇ ਵਿੱਚ ਨਹੀਂ ਉਹ ਬੋਲਣਾ, ਉਹ ਫਿਰ ਅਸੀਂ ਜਾਣੀਏ ਤੇ ਉਹ ਜਾਣੇ।
ਮੰਮੀ ਕੱਲ ਦੀ ਗੱਲ ਸੁਣ ਲਓ, ਭੂਆ ਦੇ ਮਗਰ ਲੱਗ ਕੇ ਮੈਂ ਸੀਮਾ ਦੀ ਮਦਦ ਕੀਤੀ। ਮੈਂ ਕਿਹਾ ਲੈ ਫੜ ਵੀਹ ਹਜ਼ਾਰ ਰੁਪਇਆ, ਚੱਲ ਇੱਕ ਪੈਸੇ ਦੋ ਤੇ ਇੱਕ ਉਹਨਾਂ ਕੋਲ ਜੁੱਤੀਆਂ ਖਾਓ। ਤੁਸੀਂ ਤਾਂ ਇਹੋ ਚਾਹੁੰਦੇ ਨਾ, ਪਰ ਹੁਣ ਇੱਥੇ ਛਿੱਤਰ ਨਹੀਂ ਖਾਣੇ ਆਪਾਂ।
ਕੋਈ ਨਹੀਂ, ਨਾ ਖਾਓ। ਸੀਮਾ ਦੀ ਜਿਹੜੀ ਗੱਲ ਹੋਏਗੀ ਉਹ ਮੈਂ ਵਿੱਚ ਬੋਲਾਂਗੀ ਬੋਲਾਂਗੀ। ਜਦੋਂ ਉਹਨੂੰ ਕੋਈ ਗਲਤ ਕਹੋਗੇ ਨਾ, ਫਿਰ ਮੈਂ ਉਹਦੀ ਫੇਵਰ 'ਚ ਗੱਲ ਕਰਨੀ ਕਰਨੀ ਹੈ।
ਲਓ
ਬਾਊ, ਰਿਸ਼ਤੇ ਕਰਾ ਕੇ ਨਾ ਤੇ ਨਾਲ ਹੀ ਨਹੀਂ ਆ ਜੀਦਾ ਹੁੰਦਾ। ਰਿਸ਼ਤਾ ਕਰਾਇਆ ਤੇ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਘਰ 'ਚ ਦਖਲ ਅੰਦਾਜ਼ੀਆਂ ਦੇਈ ਜਾਈਏ।
ਜਿੱਥੇ ਦੇਣ ਦੀ ਲੋੜ ਹੁੰਦੀ ਨਾ, ਉੱਥੇ ਦੇਣੀ ਪੈਂਦੀ ਆ।
ਵਿਚੋਲੇ ਨਾਲ ਹੀ ਨਹੀਂ ਤੁਰ ਪੈਂਦੇ ਹੁੰਦੇ।
ਕੋਈ ਗੱਲ ਨਹੀਂ ਜੇ। ਅੱਛਾ ਫਿਰ ਮੈਂ ਵਿਚੋਲੀ ਹੋਈ ਨਾ ਕੱਲੀ, ਮੇਰਾ ਇਸ ਘਰ ਨਾਲ ਕੋਈ ਮਤਲਬ ਨਹੀਂ ਨਾ ਹੈਗਾ ਫਿਰ।
ਤੇ ਫਿਰ ਤੂੰ ਵਿਚੋਲਣ ਦਾ ਹੀ ਤੂੰ ਵਿਚੋਲਣ ਦਾ ਰੋਲ ਅਦਾ ਕਰਨ ਡਈ ਆ। ਤੂੰ ਇਹ ਨਹੀਂ ਵੇਖਦੀ ਪਈ ਵੀ ਮੇਰੇ ਭਰਾ ਦਾ ਘਰ ਹੈ, ਇਹ ਵੇਖ ਵੀ ਮੇਰੇ ਭਰਾ ਦਾ ਘਰ ਹੈ। ਤੂੰ ਵਿਚੋਲਣ ਦਾ ਹੀ ਰੋਲ ਅਦਾ ਕਰਨ ਡਈ ਆ ਜਾਂ ਉਧਰ ਦਾ ਰਿਸ਼ਤਾ ਨਿਭਾਉਂਦੀ ਪਈ ਆ ਤਾਈ ਦਾ।
ਜੇ ਤੁਸੀਂ ਇੱਧਰ ਰਹਿੰਦੇ ਨਾ ਤੇ ਇੱਧਰ ਦਾ ਰਿਸ਼ਤਾ ਨਿਭਾਓ, ਧਿਆਨ ਤੁਹਾਡਾ ਉੱਧਰ ਹੀ ਆ, ਪਿੱਛੇ ਹੀ ਆ। ਠੀਕ ਆ, ਨਿਭਾਓ ਰਿਸ਼ਤਾ, ਮੈਂ ਇਹ ਨਹੀਂ ਕਹਿੰਦਾ ਵੀ ਰਿਸ਼ਤਾ ਨਹੀਂ ਨਿਭਾਓ, ਪਰ ਇੱਧਰ ਦਾ ਵੀ ਤੇ ਧਿਆਨ ਰੱਖੋ ਨਾ ਨਾਲ।
ਇੱਧਰ ਦਾ ਵੀ ਧਿਆਨ ਰੱਖੀ ਮੈਂ ਰੱਖਦੀ ਆ, ਜਿੱਥੇ ਰੱਖਣ ਵਾਲੀ ਗੱਲ ਹੁੰਦੀ ਨਾ, ਮੈਂ ਇੱਧਰ ਦਾ ਵੀ ਧਿਆਨ ਕਰਦੀ ਆ। ਪਰ ਮੈਂ ਗਲਤ ਨੂੰ ਗਲਤ ਕਹਿਣਾ ਹੀ ਕਹਿਣਾ। ਜੇ ਤੁਸੀਂ ਗਲਤ ਨੂੰ ਗਲਤ ਨਹੀਂ ਕਹਿੰਦੇ, ਮੈਂ ਆਪਣੀ ਅੱਖਾਂ ਦੇ ਸਾਹਮਣੇ ਗਲਤ ਹੁੰਦਾ ਨਹੀਂ ਵੇਖ ਸਕਦੀ। ਇਹ ਮੈਂ ਤੁਹਾਨੂੰ ਦੱਸਾਂ ਇੰਨੀ ਗੱਲ।
ਮੰਮਾ ਇਹਨਾਂ ਨੇ ਨਹੀਂ ਮੰਨਣਾ ਭੂਆ ਨੇ, ਛੱਡੋ ਪਰਾਂ, ਐਵੇਂ ਸਿਰ ਮੱਥਾ ਲਾਈ ਜਾਂਦੇ ਆਪਾਂ।
ਨਾ ਲਾਓ, ਮੈਂ ਤਾਂ ਤੁਹਾਨੂੰ ਕਹਿੰਦੀ ਨਹੀਂ ਮੈਨੂੰ ਬੁਲਾ ਕੇ ਵਿੱਚ ਕੋਈ ਗੱਲ ਕਰੋ। ਭਾਬੀ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕਹਿੰਦੇ ਆ ਨਾ ਵਿਚੋਲਣ ਆ, ਮੈਂ ਵਿਚੋਲਣ ਨਹੀਂ, ਮੇਰੀ ਦੋਹਰੀ ਰਿਸ਼ਤੇਦਾਰੀ ਹੈਗੀ ਸੀਮਾ ਨਾਲ। ਇੱਕ ਪਾਸੇ ਮੈਂ ਉਹਦੀ ਭੂਆ ਸੱਸ ਆ, ਇੱਕ ਪਾਸੇ ਮੈਂ ਉਹਦੀ ਤਾਈ ਆ। ਸੁਣ ਲਓ ਮੇਰੀ ਗੱਲ, ਤੇ ਜਿਹੜੀਆਂ ਤਾਈਆਂ ਹੁੰਦੀਆਂ ਨਾ, ਉਹ ਮਾਵਾਂ ਹੁੰਦੀਆਂ ਜੇ। ਪਰ ਤੁਸੀਂ ਮੈਨੂੰ ਅੱਜ ਜਤਲਾਤਾ ਵੀ ਤੂੰ ਵਿਚੋਲਣ ਆ, ਮੈਂ ਵਿਚੋਲਣ ਹੀ ਆ ਇਕੱਲੀ ਫਿਰ ਤੁਹਾਡੇ ਨਜ਼ਰਾਂ ਦੇ ਵਿੱਚ, ਮੈਂ ਇਸ ਘਰ ਦੀ ਧੀ ਨਹੀਂ ਹੈਗੀ।
ਮੰਮੀ ਕੰਮ ਤੇ ਵਾਕਿਆ ਵਿਚੋਲਣ ਵਾਲਾ ਹੀ ਕਰਦੀ ਆ, ਰਿਸ਼ਤੇਦਾਰੀ ਕਿੱਥੇ ਨਿਭਾਉਂਦੀ ਪਈ ਆਪਣੀ।
ਦੀਦੀ ਕੀ ਸੋਚਣ ਦੇ ਜੇ?
ਕੁਛ ਨਹੀਂ ਸੋਚਣਾ ਕੀ।
ਮੇਰੀ ਗੱਲ ਸੁਣੋ, ਐਡਾ ਵੱਡਾ ਤੁਹਾਡੇ ਤੇ ਇਲਜ਼ਾਮ ਲਾਤਾ ਤੇ ਤੁਸੀਂ ਆਪਣੀ ਵੀਰ ਨੂੰ ਦੱਸਿਆ ਤੱਕ ਨਹੀਂ। ਇੱਕ ਵਾਰੀ ਗੱਲ ਤੇ ਕਰਦੇ ਮੇਰੇ ਨਾਲ।
ਮੈਂ ਤੇ ਵੀਰ ਸੱਚਾਈ ਦੇ ਵਿੱਚ ਹੀ ਆਪ- ਮਰੀ ਜਾਣੀ ਆ। ਮੈਂ ਸੱਚੀ ਹੋਣ ਦੇ ਬਾਵਜੂਦ ਵੀ ਮੈਂ ਆਪਣੇ ਆਪ 'ਚ ਮਰੀ ਜਾਣੀ ਆ ਕਿ ਮੈਂ ਕਿਵੇਂ ਆਪਣੇ ਮਾਂ ਪਿਓ ਨਾਲ, ਆਪਣੇ ਭਰਾ ਨਾਲ ਗੱਲ ਕਰਦੀ। ਉਹ ਤੇ ਮੇਰੀ ਨਨਾਣ ਦੀ ਅਕਲ ਵੇਖ ਲਓ, ਉਹ ਮੈਨੂੰ ਇੱਥੇ ਲੈ ਕੇ ਆ ਕੇ ਮੰਮੀ ਹੁਣਾਂ ਸਾਹਮਣੇ ਸਾਰੀ ਗੱਲ ਕਰ ਗਈ ਹੈਂ। ਮੇਰੀ ਮੇਰੇ ਤੇ ਬੇ ਮਤਲਬ ਬੇਵਜ੍ਹਾ ਤੋਂ ਇਲਜ਼ਾਮ ਲੱਗਾ ਵਾ ਦੋ ਹਜ਼ਾਰ ਰੁਪਏ ਦਾ ਵੀਰ।
ਪਰ ਭੈਣੇ, ਇਹ 'ਚ ਤੇਰੀ ਵੀ ਗਲਤੀ ਆ। ਤੇਰੀ ਗਲਤੀ ਇਹ ਆ ਕਿ ਉਹਨੂੰ ਇੱਥੇ ਲਿਆਂਦਿਆ ਕਿਉਂ? ਤੂੰ ਕਹਿ ਤੁਰੀ ਚੱਲ, ਆਪੇ ਆਪੇ ਮੇਰੇ ਪੇਕੇ ਜਾ ਕੇ ਗੱਲ ਕਰਕੇ ਆ।
ਨਹੀਂ ਵੀਰ, ਮੈਂ ਕਿੱਥੇ ਲਿਆਂਦਾ? ਮੈਂ ਬਥੇਰਾ ਆਲਾ ਟਾਲਾ ਕੀਤਾ ਵਾ। ਉਹ ਤੇ ਮੇਰੀ ਸੱਸ ਨੂੰ ਕਹਿੰਦੀ ਸੀ ਤੇ ਸੱਸ ਕਹਿੰਦੀ ਸੀ ਨਹੀਂ ਆਪਾਂ ਚੱਲਾਂਗੀਆਂ। ਮੇਰੀ ਸੱਸ ਦੇ ਕਹਿਣ ਤੇ ਵੀ ਉਹ ਇੱਥੇ ਆਈ ਆ ਤੇ ਮੈਨੂੰ ਇਹ ਥੋੜੀ ਪਤਾ ਸੀ ਵੀ ਇੱਥੇ ਆ ਕੇ ਉਹਨੇ ਇਹੋ ਜਿਹੀਆਂ ਗੱਲਾਂ ਕਰ ਜਾਣੀਆਂ ਵਾ। ਮੈਨੂੰ ਕਹਿੰਦੀ ਸੀ, ਜਦੋਂ ਮੈਂ ਐਕਟਿਵਾ ਤੇ ਬੈਠੀ ਨਾ ਤੁਰਨ ਲੱਗੀ, ਮੈਨੂੰ ਕਹਿੰਦੀ ਮੈਂ ਤੇਰੀ ਮੰਮੀ ਨਾਲ ਵੈਸੇ ਮੇਰਾ ਮਿਲਣ ਨੂੰ ਦਿਲ ਕਰਦਾ ਵਾ। ਮੈਂ ਤੇ ਕਿਹਾ ਸੀ ਜੋ ਗੱਲ ਆ ਦੀਦੀ ਘਰੇ ਬਹਿ ਕੇ ਨਜਿੱਠ ਲਓ, ਜੋ ਵੀ ਗੱਲ ਆ, ਵੀ ਅਬਲ ਦਾ ਮੈਂ ਗਲਤੀ ਕੀਤੀ ਨਹੀਂ, ਮੇਰੇ ਤੇ ਨਾ ਐਡਾ ਵੱਡਾ ਇਲਜ਼ਾਮ ਲਾਓ।
ਮੈਂ ਤੇ ਮੰਮੀ ਨੂੰ ਖੁਦ ਗੱਲ ਕਹਿਣਾ ਵਾ ਵੀ ਮੇਰੀ ਭੈਣ ਇਹੋ ਜਿਹਾ ਕਰ ਨਹੀਂ ਸਕਦੀ। ਵੇਖੋ ਭਾਈਆ ਸਾਡਾ ਇੰਨੇ ਪੈਸੇ ਭੇਜਤਾ, ਭੈਣ ਤੇ ਮੇਰੀ ਪੈਸਿਆਂ 'ਚ ਖੇਡਣ ਦੀ ਆ, ਉਹਨੇ ਦੋ ਹਜ਼ਾਰ ਬਦਲੇ ਇਸ ਤਰ੍ਹਾਂ ਦਾ ਕੰਮ ਕਰਨਾ ਸੀ।
ਪਹਿਲਾਂ ਤੇ ਵੇਖ ਵੀਰ, ਗਲਤੀ ਤੇ ਉਹਦੀ ਹੀ ਨਾ ਜਿਹਨੇ ਮੇਰਾ ਫੋਨ ਆਪਣੇ ਪਰਸ 'ਚ ਪਾ ਲਿਆ।
ਤੇ ਜਦੋਂ ਫੋਨ ਪਾਇਆ ਸੀ ਤੇ ਸਾਡੇ ਨਾਲ ਤੇ ਗੱਲ ਕਰਦੀ, ਆਪਾਂ ਨੂੰ ਪੁੱਛਦੇ ਜਾ ਕੇ।
ਤੇ ਮੈਂ ਕ- ਮੈਂ ਕਰਦੀ ਕਿੱਦਾਂ? ਮੇਰੇ ਕੋਲ ਤਾਂ ਮੋਬਾਇਲ ਦੇ ਵਿੱਚ ਹੀ ਸਾਰੇ ਨੰਬਰ ਸੀਗੇ ਤੇ ਮੋਬਾਇਲ ਹੀ ਨਹੀਂ ਮੇਰੇ ਕੋਲ ਤੇ ਮੈਂ ਫੋਨ ਕਿੱਦਾਂ ਕਰਦੀ?
ਤੇ
ਉਹ ਤੇ ਇੱਥੋਂ ਤੱਕ ਕੀ ਕਹਿੰਦੀ ਸੀ ਕਿ ਮੈਨੂੰ ਵੀਰ ਦੀ ਦੁਕਾਨ ਤੇ ਲੈ ਕੇ ਚੱਲ, ਜੇ ਤੂੰ ਸਮਾਨ ਲੈ ਕੇ ਆਉਣੀ ਆ ਤੇ ਮੈਂ ਵੀ ਤੇਰੇ ਵੀਰ ਦੀ ਦੁਕਾਨ ਤੋਂ ਆਪਣੇ ਵਾਸਤੇ ਸਮਾਨ ਲੈ ਕੇ ਆਣਾ, ਮੈਂ ਤੇ ਬ੍ਰਾਂਡਡ ਦਾ ਸਮਾਨ ਯੂਜ਼ ਕਰਦੀ। ਉਹ ਤੇ ਰੱਬੋ ਹੀ ਲੈ ਗਈ ਜਿੱਦ ਕਰਕੇ।
ਭੈਣੇ, ਸਮਾਨ ਦੀ ਕਿਹੜੀ ਗੱਲ ਆ, ਸਮਾਨ ਜਿੰਨਾ ਮਰਜ਼ੀ ਕਹਿੰਦੀ ਸੀ ਮੈਂ ਦੇ ਦਿੰਦਾ, ਪਰ ਚੋਰੀ ਦਾ ਜਿਹੜਾ ਇੰਜਾਮ ਨਾ ਤੈਨੂੰ ਪਤਾ ਉਹਨੇ ਚੋਰ ਬਣਾਤਾ ਵਾ। ਹੁਣ ਇਹ ਗੱਲ ਮੈਂ ਕਲੀਅਰ ਕਰੂੰਗਾ ਵੀ ਚੋਰ ਕਿਹਨੂੰ ਕਹਿੰਦੇ ਆ।
ਮੈਂ
ਜਿੰਨਾ ਚਿਰ ਉਹਦਾ ਨਨਾਣ ਵਈਆ ਇੱਥੇ ਆਣ ਕੇ ਮਾਫੀ ਨਹੀਂ ਨਾ ਮੰਗੇਗਾ ਵੀ ਮੇਰੀ ਘਰ ਦੀ ਨੇ ਗਲਤ ਕੰਮ ਕੀਤਾ ਵਾ, ਤੇ ਮੈਂ ਵੀ ਉਹਨੇ ਚਿਰ ਤੈਨੂੰ ਭੇਜਣਾ ਨਹੀਂ ਆ। ਇਹ ਤੇ ਬੜਾ ਵਧੀਆ ਫੈਸਲਾ ਕੀਤਾ ਵੀ ਜਿਹੜੀ ਨਾਲ ਨਹੀਂ ਗਈ।
ਮੈਂ ਤੇ ਇਸੇ ਗੱਲ ਤੋਂ ਵਿੱਚੇ ਵਿੱਚ ਝੋਰਾ ਖਾਈ ਜਾਂਦਾ ਵਾ ਕਿ ਮੈਂ ਤੇ ਕੋਈ ਗਲਤੀ ਕੀਤੀ ਵੀ ਨਹੀਂ ਹੈ ਤੇ ਬਿਨਾਂ ਮਤਲਬ ਤੋਂ ਮੇਰੇ ਤੇ ਚੋਰੀ ਦਾ ਨਾਮ ਲੱਗ ਗਿਆ ਵਾ।
ਨਹੀਂ ਤੇ ਸਾਡੇ ਭਾਈਏ ਨੇ ਇੱਕ ਵਾਰੀ ਨਹੀਂ ਸਮਝਿਆ ਵੀ ਮੈਂ ਆਪਣੀ ਭੈਣ ਨੂੰ ਸਮਝਾਵਾਂ ਵੀ ਉਹ ਇਹੋ ਜਿਹਾ ਕੰਮ ਨਹੀਂ ਕਰ ਸਕਦੀ।
ਅਸ- ਨਿਰਮਲ ਤੱਕ ਨਹੀਂ ਹਜੇ ਗੱਲ ਗਈ, ਮੈਂ ਤੇ ਨਹੀਂ ਨਿਰਮਲ ਤੱਕ ਕੋਈ ਗੱਲ ਕੀਤੀ, ਅੱਗੋਂ ਉਹਨਾਂ ਮਾਵਾਂ ਧੀਆਂ ਦਾ ਨਹੀਂ ਪਤਾ ਵੀ ਉਹਨਾਂ ਨੇ ਕੋਈ ਗੱਲ ਕਰ ਦਿੱਤੀ ਹੋਵੇ।
ਪਰ ਗੱਲ ਕਿਉਂ ਨਹੀਂ ਕੀਤੀ ਦੱਸ? ਤੇਰਾ ਫਰਜ਼ ਬਣਦਾ ਸੀ ਗੱਲ ਕਰਨ ਦਾ।
ਮੈਂ ਵੀਰ ਤੈਨੂੰ ਦੱਸਣ ਤੇ ਡਈ, ਫੋਨ ਤੇ ਉਹਨੇ ਮੇਰੇ ਮੇਰਾ ਰੱਖ ਛੱਡਿਆ ਤੇ ਅਗਲੇ ਥੋੜੇ ਕੁ ਦਿਨਾਂ ਤੋਂ ਮਗਰੋਂ ਉਹਨੇ ਆ ਸਿਆਪਾ ਪਾਤਾ ਅਗਲੇ ਦਿਨ ਹੀ ਆ ਕੇ।
ਹੁਣ ਭੈਣ ਮੇਰੀ ਆਈ ਆ ਨਾ, ਹੁਣ ਮੇਰੇ ਮਗਰ ਲੱਗੀ ਨਾ ਤੇ ਤੂੰ ਨਿਰਮਲ ਦਾ ਫੋਨ ਸੁਣਨਾ ਵਾ ਤੇ ਨਾ ਤੂੰ ਨਨਾਣ ਦਾ ਤੇ ਨਾ ਨਨਾਣ ਵਈਏ ਦਾ, ਭਾਵੇਂ ਆਵੇ ਸੱਸ ਦਾ, ਇਹਨਾਂ ਨੂੰ ਸਾਰਿਆਂ ਨੂੰ ਬਲੋਕ ਲਿਸਟ 'ਚ ਪਾ। ਇਹਨਾਂ ਨੂੰ ਵੀ ਤਾਂ ਪਤਾ ਲੱਗੇ।
ਕੋਈ ਨੀ ਵੀਰ, ਜਿੱਦਾਂ ਤੁਸੀਂ ਆਖੋਗੇ। ਮੈਂ ਤੇ ਬਥੇਰਾ ਕਿਹਾ ਸੀ, ਅੱਗੋਂ ਮੇਰੀ ਸੱਸ ਨੇ ਸਗੋਂ ਮੇਰੇ ਨਨਾਣ ਨੂੰ ਇੰਨੀ ਗੱਲ ਕਹੀ ਆ ਵੀ ਤੂੰ ਕਿਤੇ ਆਪੇ ਭੁਲੇਖੇ ਨਾਲ ਰੱਖ ਨਾ ਲਏ ਹੋਣ। ਆਂਦੀ ਐਵੇਂ ਕਿਵੇਂ ਰੱਖ ਲਏ ਹੋਣਗੇ, ਇਹਨੇ ਹੀ ਕੱਢੇ ਆ ਮੇਰੇ ਪਰਸ ਚੋਂ ਪੈਸੇ। ਮੇਰੇ ਤੇ ਵੀਰ ਝੂਠਾ ਹੀ ਨਾਮ ਲਾਤਾ ਇਹਨਾਂ ਨੇ ਪੈਸਿਆਂ ਦਾ।
ਇਹਨਾਂ ਨੂੰ ਤੇ ਮੈਂ ਦੱਸੂਗਾ ਹੁਣ, ਵੇਖੀ ਮੈਂ ਕਿਵੇਂ ਕੱਲੇ ਕੱਲੇ ਨੂੰ ਸਿੱਧਾ ਕਰਦਾ। ਇਲਜ਼ਾਮ ਜਿਹੜਾ ਲਾਇਆ ਨਾ ਭੈਣ ਦੇ ਦੋ ਹਜ਼ਾਰ ਰੁਪਏ ਦਾ, ਇਹਨਾਂ ਨੂੰ ਦੱਸੂਗਾ ਕਿਵੇਂ ਦੋ ਹਜ਼ਾਰ ਰੁਪਇਆ ਲੈ ਕੇ ਗਈ। ਉਹਨੂੰ ਅਕਲ ਨਹੀਂ ਹੈਗੀ ਇੰਨੀ ਕਿ ਮੈਂ ਦੋ ਹਜ਼ਾਰ ਰੁਪਇਆ ਫੜਨ ਦੀ ਆ ਝੂਠ ਤੇ ਹੀ।
ਮੈਂ ਤੇ ਮੰਮੀ ਨੂੰ ਵੀ ਮਨਾ ਕੀਤਾ ਸੀ ਕਿ ਨਾ ਦਵੋ। ਮੰਮੀ ਆਂਦੇ ਵੀ ਨਹੀਂ ਪੁੱਤ, ਮੈਂ ਆਪਣੀ ਧੀ ਤੇ ਇਹੋ ਜਿਹਾ ਇਲਜ਼ਾਮ ਨਹੀਂ ਲੱਗਾ ਦੇ ਸਕਦੀ। ਤੇ ਮੈਂ ਕਿਹਾ ਮੰਮੀ ਹੁਣ ਏਦਾਂ ਤੁਸੀਂ ਬੇਮਤਲਬ ਤੁਹਾਨੂੰ ਦੋ ਹਜ਼ਾਰ ਰੁਪਈਆ ਦੇਣ ਦੇ ਜੇ, ਤੇ ਉਹ ਉਹਨੇ ਤੇ ਸਗੋਂ ਆਖਣਾ ਕਿ ਲੈ ਮੈਨੂੰ ਤੇ ਫ੍ਰੀ ਦਾ ਮਿਲ ਗਿਆ।
ਉਹ ਘਰ 'ਚ ਇੰਨੇ ਮੈਂਬਰ, ਕਮ ਸੇ ਕਮ ਮੈਨੂੰ ਇੱਕ ਜਣਾ ਤੇ ਫੋਨ ਕਰੇ ਵੀ ਸਾਡੇ ਘਰ ਚਾਹ ਚੱਲਣ ਦਿਆ ਵਾ। ਹੈਂ?
ਤੁਸੀਂ ਵੀਰ ਉਦੋਂ ਰੋਟੀ ਖਾ ਕੇ ਕਿਤੇ ਨਿਕਲੇ ਹੀ, ਸਗੋਂ ਬਾਹਰ ਦਾ ਬੂਹਾ ਵੀ ਖੁੱਲਾ ਸੀਗਾ ਤੇ ਸਗੋਂ ਕਹਿੰਦੀ ਵੀਰ ਜੀ ਨੂੰ ਵੀ ਬੁਲਾਓ।
ਮੈਂ ਤੇ ਕਹਿੰਦਾ ਮੈਨੂੰ ਬੁਲਾਉਂਦੀ, ਮੈਂ ਵੇਖਣਾ ਉਹਦਾ ਹਾਲ ਕੀ ਕਰਦਾ, ਮੈਂ ਉਹਨੂੰ ਭਜਾਉਂਦਾ ਕਿਵੇਂ ਵੀ ਨਾ ਕਿਵੇਂ ਲਾਏ ਜਾਂਦੇ ਆ।
ਇਹ ਕੋਈ ਹਾਲ ਨਹੀਂ, ਮੈਂ ਤੇ ਦੁਖੀ ਉਸ ਪਰਿਵਾਰ ਦੇ ਵਿੱਚ ਜਾ ਕੇ। ਇੱਥੋਂ ਮੇ ਜਦੋਂ ਮੈਨੂੰ ਮਿਲਣ ਆਉਂਦੇ ਉਦੋਂ ਕਹਿੰਦੇ ਅਸੀਂ ਤੁਹਾਡੇ ਨਾਲ ਹੈਲਪ ਕਰਵਾਵਾਂਗੇ, ਤੇਰੇ ਨਾਲ ਕੰਮ ਕਰਵਾਵਾਂਗੇ। ਵੀਰ ਸ਼ਦਾਈ ਕੀਤਾ, ਕਦੀ ਸਾਗ ਬਣਾ ਦੇ, ਕਦੀ ਮੇਥੀ ਬਣਾ ਦੇ। ਮੈਂ ਤੇ ਪਰੇਸ਼ਾਨ ਹੋ ਗਈ। ਮੈਂ ਤੇ ਮੈਨੂੰ ਤੇ ਇਸ ਗੱਲ ਦੀ ਹੈਰਾਨਗੀ, ਮੈਂ ਆਪਣਾ ਫੋਨ ਕੱਢਣ 'ਚ ਹੀ ਚੋਰ ਬਣ ਗਈ। ਮੇਰੀ ਚੀਜ਼ ਮੈਂ ਹੀ ਕੱਢੀ ਤੇ ਮੈਂ ਹੀ ਚੋਰ ਬਣ ਗਈ।
ਨਹੀਂ, ਆ ਸਾਗ ਮੇਥੀ ਵਾਲੀ ਗੱਲ, ਉਹਨੂੰ ਇਹ ਨਹੀਂ ਪਤਾ ਵੀ ਮੇਰੀ ਭਾਬੀ ਬਿਮਾਰ ਆ।
ਆਹੇ ਜਿਹੜੀ ਇੱਥੇ ਖਾਣ ਦੀ ਗੱਲ ਦੂਰ ਦੀ ਆ, ਕਹਿੰਦੀ ਨਾਲ ਬੱਚਿਆਂ ਜੋਗੀ ਤੇ ਅਹ, ਰਿੰਕੂ ਜੋਗੀ ਵੀ ਪਾ ਕੇ ਦੇ, ਰਿੰਕਪਾਲ ਜੋਗੀ ਵੀ।
ਹੈਂ? ਤੇ ਨਹੀਂ, ਇੱਥੇ ਤੇਰੀ ਸੱਸ ਨੂੰ ਅਕਲ ਨਹੀਂ ਆਈ, ਇਹ ਰੋਜ਼ ਕੀ ਕਰਨ ਆਉਂਦੀ ਆ? ਹੈਂ?
ਕੀ ਪਤਾ ਆ ਕੇ ਰੋਬ ਜਮਾਂਦੀ, ਮੈਨੂੰ ਤੇ ਇੰਨਾ ਪਰੇਸ਼ਾਨ ਕੀਤਾ। ਇੱਕ ਦਿਨ ਵੀ ਆ ਕੇ ਮੈਨੂੰ ਆਂਦੀ ਸਫਾਈਆਂ ਕਰ, ਬਾਹਰ ਦਾ ਵਿਹੜਾ ਸਾਫ਼ ਕਰ। ਮੈਂ ਕਿਹਾ ਦੀਦੀ ਮੇਰਾ ਤਬੀਅਤ ਨਹੀਂ ਠੀਕ ਹੈਗੀ, ਮੈਂ ਫੇਰ ਬੜੀ ਥਕਾਵਟ ਮਹਿਸੂਸ ਕਰਨ ਦੀ ਆ। ਇਹ ਤੇ ਆਂਦੀ ਤੂੰ ਪਖੰਡ ਕਰਦੀ, ਅੱਗੋਂ ਮੈਨੂੰ ਇੰਨੀ ਗੱਲ ਕਹਿੰਦੀ।
ਕੋਈ ਨਹੀਂ, ਹੁਣ ਦੱਸਾਂਗੇ ਪਖੰਡ ਕਰਦਾ ਕੌਣ ਆ, ਅਸੀਂ ਕਰਦੇ ਕਿ ਤੁਸੀਂ ਕਰਦੇ ਆ। ਚਲ ਆ ਭੈਣੇ ਥੱਲੇ ਆ, ਆ ਜਾ ਆ ਜਾ, ਐਵੇਂ ਕੱਲੀ ਖਲੋਤੀ ਆ।
ਧੁੱਪ ਚਲ ਗਈ ਏ, ਠੰਡ ਲੱਗਣ ਡਈ ਏ। ਅੰਜੂ ਚਾਹ ਦੇ ਗਈ ਏ, ਰੋਟੀ ਪਾਣੀ ਦੇ ਗਈ ਏ, ਕੋਠੇ ਤੇ ਮੁੜੀ ਨਹੀਂ, ਪਤਾ ਨਹੀਂ ਕੀ ਕਰਦੀ ਪਈ, ਕੀ ਕੰਮ ਕਰਨ ਡਈ ਏ। ਚੱਲ ਮੈਂ ਉੱਠ ਕੇ ਵੇਹਨੀ ਆ, ਹੌਲੀ ਹੌਲੀ ਜਾਨੀ ਆ, ਕੀ ਕਰਨ ਡਈ ਏ।
ਮੰਮੀ, ਮੈਂ ਉੱਪਰ ਹੀ ਆ, ਕੱਪੜੇ ਸੁੱਕਣੇ ਪਾਉਂਦੀ ਸੀ। ਦੋ ਮਿੰਟ ਰੁਕ ਜਾਓ ਬਸ, ਆ ਗਈ ਮੈਂ। ਕੀ ਕਹੀ ਜਾਂਦੇ ਇਕੱਲੇ ਬੈਠੇ? ਆਉਣ ਲੱਗੀ ਤੁਹਾਡੇ ਕੋਲ ਹੀ ਮੈਂ।
ਤੈਨੂੰ ਉਡੀਕਣ ਡਈ ਆ, ਠੰਡ ਪਤਾ ਕਿੰਨੀ ਹੋ ਗਈ ਏ, ਕੱਲੀ ਬੈਠੀ ਹੋਈ ਏ।
ਉਹ
ਕਮ ਸੇ ਕਮ ਤੂੰ ਮੈਨੂੰ ਥੱਲੇ ਤੇ ਲੈ ਜਾ, ਮੈਂ ਚਾਹ ਪਾਣੀ ਪੀਵਾਂ, ਕੁਛ ਖਾਵਾਂ ਪੀਵਾਂ, ਭੁੱਖ ਲੱਗੀ ਹੋਈ ਏ।
ਮੈਂ ਕਿਹਾ ਮੈਂ ਕੱਪੜੇ ਮਾੜੇ ਜਿਹੇ ਪਲਟਾਇਆ ਵਾਂ ਤੇ ਉਹ ਧੁੱਪ ਚਲ ਜਾਣੀ ਆ ਨਾ ਫਿਰ। ਤੁਸੀਂ ਕੀ ਕਹਿੰਦੇ ਮੈਨੂੰ ਭੁੱਖ ਲੱਗੀ ਆ? ਹੁਣੇ ਤਾਂ ਤੁਹਾਨੂੰ ਮੈਂ ਰੋਟੀ ਦੇ ਕੇ ਗਈ ਸੀ, ਰੋਟੀ ਖਾ ਕੇ ਤੁਸੀਂ ਸੌਂ ਗਏ ਆ।
ਤੇ ਉੱਠਦੇ ਤੁਹਾਨੂੰ ਭੁੱਖ ਲੱਗ ਗਈ? ਮੈਂ ਕੱਪੜੇ ਸੁੱਕਣੇ ਪਾਣ ਗਈ ਸੀ। ਤੁਹਾਨੂੰ ਪਤਾ ਨਾ, ਜਿੱਦਣ ਦਾ ਤੁਹਾਡੇ ਘਰ ਦਾ ਮੈਂ ਗੇੜਾ ਰੱਖਿਆ ਆ, ਉਦਣ ਦੇ ਕਿੰਨੇ ਕੱਪੜੇ ਮੇਰੇ ਇਕੱਠੇ ਹੋਏ ਸੀ। ਸਾਰੇ ਕੱਪੜੇ ਮੈਂ ਧੋਣੇ ਸੀ। ਸਵੇਰ ਦੀ ਮਸ਼ੀਨ ਲਾਈ ਹੋਈ ਆ, ਮੈਂ ਤੇ ਇੱਕ ਮਿੰਟ ਨਹੀਂ ਵਿਹਲੀ ਹੋਈ। ਤੇ ਮੈਂ ਕਿਹਾ ਚੱਲ ਧੋਰ ਕੋਠੇ ਪਾ ਕੇ ਆਉਣੀ ਆ, ਸੁੱਕ ਜਾਣਗੇ ਜਲਦੀ।
ਤੂੰ ਕੀ ਮੈਨੂੰ ਆਪਣੇ ਘਰ ਲੈਂਦਾ? ਜਦੋਂ ਮਨਮੀਤ ਪੇਕੇ ਗਈ ਹੋਈ ਸੀ, ਉਦੋਂ ਮੈਂ ਮਾੜੀ ਮੋਟੀ ਰੋਟੀ ਖਾ ਹੀ ਲੈਂਦੀ ਸਾਂ। ਜੇ ਤੈਨੂੰ ਹੁਣ ਮੈਂ ਰੋਟੀ ਵੱਲੋਂ ਕਹਿ ਤਾ, ਮੈਂ ਸ਼ੂਗਰ ਦੀ ਬਿਮਾਰ ਹੈਗੀ ਹਾਂ, ਤਾਂ ਮੈਨੂੰ ਭੁੱਖ ਲੱਗਦੀ, ਮੈਂ ਦੱਸ ਕੀ ਕਰਾਂ?
ਮੰਮੀ, ਮੈਨੂੰ ਪਤਾ ਆ ਤੁਸੀਂ ਠੀਕ ਨਹੀਂ ਰਹਿੰਦੇ, ਪਰ ਜਦੋਂ ਮਨਮੀਤ ਪੇਕੇ ਗਈ ਸੀ, ਤੁਸੀਂ ਵੀ ਉਦੋਂ ਗਵਾਂਢੀਆਂ ਨੂੰ ਤੰਗ ਕਰਦੇ ਸੀ। ਕਦੇ ਕਿਸੇ ਨੂੰ ਬੱਚੇ ਨੂੰ ਕਹਿਣਾ ਮੈਨੂੰ ਬ੍ਰੈਡ ਲਿਆ ਦੇ, ਕਿਸੇ ਨੂੰ ਕਹਿਣਾ ਮੈਨੂੰ ਆਹ ਲਿਆ ਦੇ ਚੀਜ਼। ਉਹ ਆਂਟੀ ਘਰੇ ਚਲ ਜਾਂਦਾ ਸੀ, ਤੁਹਾਨੂੰ ਪਤਾ ਆਂਟੀ ਛੱਤੀ ਛੱਤੀ ਗੱਲਾਂ ਕਰਦੀ ਸੀ ਬਾਅਦ ਵਿੱਚ ਕਿ ਮੇਰੀਆਂ ਨੂੰਹਾਂ ਨੂੰ ਆਣ ਕੇ ਤੰਗ ਕਰਦੀ ਆ। ਤਾਂ ਕਰਕੇ ਮੈਂ ਤੁਹਾਨੂੰ ਇੱਥੇ ਲੈ ਆਈ ਆ।
ਉਹ ਤੋਂ ਹੁਣ ਫਿਰ ਮੈਂ ਵੀ ਕੀ ਕਰਾਂ, ਮੈਂ ਕੀ ਕਿਵੇਂ ਕਰਾਂ? ਉਹ ਤੁਰ ਪੈਂਦੀ ਪੇਕੇ ਤੇ ਮੈਂ ਦੱਸ ਕੀ ਕਰਾਂ ਮਗਰ? ਮੈਂ ਤਾਂ ਫਿਰ ਕਿਸੇ ਨੂੰ ਲੋਕਾਂ ਨੂੰ ਕਹਿਣਾ ਹੀ ਹੈ ਨਾ ਕਿ ਮੈਨੂੰ ਚਾਹ ਬਣਾ ਦੇ, ਰੋਟੀ ਬਣਾ ਦੇ, ਮੈਂ ਦੱਸ ਕੀ ਕਰਾਂ?
ਆਹੋ, ਤੇ ਮੈਂ ਤਾਂ ਹੀ ਤਾਂ ਤੁਹਾਨੂੰ ਹੁਣ ਲੈ ਆਈ ਆ ਕਿ ਐਵੇਂ ਤੁਸੀਂ ਗਲੀ ਵਾਲਿਆਂ ਨੂੰ ਪਰੇਸ਼ਾਨ ਨਾ ਕਰੋ, ਨਾਲੇ ਆਪ ਨਾ ਪਰੇਸ਼ਾਨ ਹੋਵੋ। ਨਾਲੇ ਤੁਹਾਨੂੰ ਪਤਾ ਹੈ ਮੇਰਾ ਟਾਈਮ ਨਹੀਂ ਨਾ ਹੈਗਾ ਰੋਜ਼ ਉੱਥੇ ਤੁਹਾਡੇ ਕੋਲ ਆਉਣ ਦਾ, ਸਾਰਿਆਂ ਦਾ ਮੈਂ ਇੱਥੇ ਵੀ ਵੇਖਣਾ ਆ। ਤਾਂ ਹੀ ਕਿਹਾ ਮੈਂ ਕਿਹਾ ਹੁਣ ਤੁਸੀਂ ਮੇਰੇ ਕੋਲ ਰਹੋ, ਜੋ ਵੀ ਖਾਣਾ ਪੀਣਾ ਤੁਸੀਂ ਮੈਨੂੰ ਦੱਸੋ।
ਤੂੰ ਮਨਮੀਤ ਨੂੰ ਨਾਲ ਲੈ ਕੇ ਗਈ ਸਾਂ ਪੇਕੇ, ਤੇ ਤੈਨੂੰ ਨਹੀਂ ਪਤਾ ਮੈਂ ਨਾਲ ਲੈ ਕੇ ਆਵਾਂ?
ਮੰਮੀ, ਮੈਨੂੰ ਪਤਾ ਸੀ। ਤੁਹਾਨੂੰ ਕੀ ਪਤਾ ਉਹਦੀ ਮਾਂ ਮੈਨੂੰ ਕਿੰਨਾ ਬੋਲੀ ਆ। ਉਹ ਆਪਣੀ ਧੀ ਦੀ ਉਹਨੇ ਗਲਤੀ ਨਹੀਂ ਕੱਢੀ, ਸਾਰੀ ਗਲਤੀ ਮੇਰੀ ਕੱਢਣ ਡਈ ਸੀ। ਤੇ ਨਾਲੇ ਦੋ ਹਜ਼ਾਰ ਰੁਪਇਆ ਉਹਨੇ ਮੇਰੇ ਹੱਥ ਫੜਾਇਆ ਤੇ ਮੈਨੂੰ ਕਹਿੰਦੀ ਮਨਮੀਤ ਦਾ ਮੂਡ ਨਹੀਂ ਠੀਕ ਹੈਗਾ, ਇਹਨੂੰ ਦੋ ਕੁ ਦਿਨ ਇੱਥੇ ਰਹਿਣ ਦੇ, ਫਿਰ ਮੈਂ ਇਹਨੂੰ ਛੱਡ ਕੇ ਆਉਂਗੀ। ਫਿਰ ਦੱਸੋ ਮੈਂ ਕਿੱਦਾਂ ਉਹਨੂੰ ਲੈ ਆਉਂਦੀ?
ਹੁਣ ਨਾ ਆਈ ਮਨਮੀਤ ਪੰਦਰਾਂ ਦਿਨ, ਮਾਂ ਨੇ ਗਲ ਨਾਲ ਲਾ ਕੇ ਰੱਖ ਲਿਆ ਏ। ਹੈਂ, ਮੈਂ ਧੀਆਂ ਦੇ ਘਰ ਆਉਂਦੀ ਸ- ਚੰਗੀ ਲੱਗਦੀ ਆ?
ਮੰਮੀ, ਤੁਸੀਂ ਕਾਹਦੀ ਫਿਕਰ ਕਰਦੇ ਆ? ਰਹਿ ਲੈਣ ਦਿਓ ਉਹਨੂੰ ਚਾਰ ਦਿਨ ਆਪਣੇ ਪੇਕੇ। ਮੈਂ ਹੀ ਛੱਡ ਕੇ ਆਈ ਸੀ ਨਾ। ਜਦੋਂ ਮੈਂ ਦੱਸਿਆ ਨਾ ਤੁਹਾਡੇ ਜਵਾਈ ਨੂੰ, ਜਵਾਈ ਨੇ ਤੁਰਨਾ ਮੇਰੇ ਨਾਲ, ਦੇਖੀ ਤਾਂ ਫਿਰ ਕਿੱਦਾਂ ਸਿੱਧੀ ਹੋ ਕੇ ਤੁਰਦੀ ਆ। ਮੰਮੀ, ਫਿਕਰਾਂ 'ਚ ਕਾਹਦੀ ਪੈ ਗਏ ਆ? ਕੀ ਸੋਚਣ ਦੇ ਆ? ਕੋਈ ਗੱਲ ਨਹੀਂ, ਮੈਂ ਤੁਹਾਨੂੰ ਕਿਹਾ ਵਾ ਨਾ, ਰਿੰਕਪਾਲ ਨੇ ਜਾਣਾ ਮੇਰੇ ਨਾਲ, ਦੇਖੀ ਤਾਂ ਕਿੱਦਾਂ ਤੁਹਾਡੀ ਨੂੰਹ ਆਉਂਦੀ ਆ। ਨਾਲੇ ਉੱਠੋ ਹੁਣ, ਮੌਸਮ ਬੜਾ ਠੰਡਾ ਹੋ ਗਿਆ ਆ, ਤੇ ਤੁਸੀਂ ਬੈਠੋ ਰਜਾਈ 'ਚ ਜਾ ਕੇ, ਤੁਸੀਂ ਫੇਰ ਕਹਿਣਾ ਮੇਰੇ ਹੱਡ ਗੋਡੇ ਦੁਖਦੇ ਆ। ਆਂਦੀ ਮੈਂ ਤੁਹਾਡੇ ਲਈ ਚਾਹ ਬਣਾਉਂਦੀ ਆ। ਨਾਲੇ ਮੰਮੀ ਨੇ ਤਾਂ ਲੱਗਦਾ ਟੈਨਸ਼ਨ ਹੀ ਲੈ ਲਈ ਆ, ਐਵੇਂ ਟੈਨਸ਼ਨ ਲੈ ਕੇ ਬਿਮਾਰ ਹੀ ਨਾ ਹੋ ਜਾਣ। ਚਲ ਦੇਖਦੀ ਆ, ਕੱਲ੍ਹ ਨੂੰ ਨਾ ਮਨਮੀਤ ਨੂੰ ਫੋਨ ਕਰਦੀ ਆ, ਦੇਖਦੀ ਆ ਕਿਹੜੇ ਮੂੰਹ ਬੋਲਦੀ ਆ। ਨਾ ਉਹ ਤੇ ਜੇ ਤਾਂ ਸਹੀ ਬੋਲੂਗੀ, ਪਰਸੋਂ ਨੂੰ ਫਿਰ ਰਿੰਕਪਾਲ ਨੂੰ ਨਾਲ ਲੈ ਕੇ ਚੱਲੂਗੀ, ਲੈ ਕੇ ਆਉਂਗੀ ਇਹਨੂੰ।
ਦੀਦੀ, ਚਾਹ ਲੈ ਆਵਾਂ?
ਹਾਂਜੀ।
ਬਣਾ ਦਿੱਤੀ ਚਾਹ।
ਨਹੀਂ ਭਾਬੀ, ਹਜੇ ਨਹੀਂ, ਮੇਰਾ ਚਾਹ ਪੀਣ ਨੂੰ ਨਹੀਂ ਦਿਲ ਕਰਦਾ।
ਕਿਉਂ?
ਨਹੀਂ
ਸਾਰਿਆਂ ਦੀ ਬਣਾਉਂਦੀ ਆ, ਮੈਂ ਤੁਹਾਡੀ ਵੀ ਬਣਾਈ। ਮੈਂ ਕਿਹਾ ਛੱਤ ਤੇ ਗਈ ਕੱਪੜੇ ਪਾਉਣ। ਕੀ ਗੱਲ, ਐਵੇਂ ਉਦਾਸ ਨਾ ਹੋਵੋ, ਸਭ ਕੁਝ ਠੀਕ ਹੋ ਜਾਣਾ ਦੀਦੀ।
ਨਹੀਂ ਭਾਬੀ, ਮੈਂ ਬੜੀ ਪਰੇਸ਼ਾਨ ਇਸੇ ਕਰਕੇ ਕਿ ਬਿਨਾਂ ਮਤਲਬ ਤੋਂ ਮੇਰੇ ਤੇ ਨਾਮ ਲੱਗ ਗਿਆ ਵਾ।
ਦੀਦੀ, ਪਰੇਸ਼ਾਨੀ ਤੇ ਹੁੰਦੀ ਆ ਜਦੋਂ ਜਿਹੜਾ ਕੰਮ ਕੀਤਾ ਨਾ ਨਾ ਹੋਏ ਤੇ ਉਹਦਾ ਨਾਂ ਲੱਗ ਜੇ ਤੇ ਬੰਦੇ ਨੂੰ ਚੋਰ ਕਿਹਾ ਜਾਏ ਤੇ ਬੜਾ ਮਨ ਦੁਖੀ ਹੁੰਦਾ। ਤੁਹਾਨੂੰ ਦੀਦੀ ਪਤਾ ਤੁਹਾਡੇ ਇੱਧਰ ਪੇਕਿਆਂ 'ਚ ਕੀ ਹੋਣ ਦਿਆ? ਪਤਾ ਵਾ? ਮੇਰੇ ਤੇ ਵੀ ਇਲਜ਼ਾਮ ਲੱਗਣ ਦਿਆ ਵਾ।
ਕਾਹਦਾ ਭਾਬੀ?
ਤੁਹਾਨੂੰ ਮੰਮੀ ਨੇ ਦੱਸਿਆ ਨਹੀਂ?
ਨਾ, ਮੇਰੇ ਨਾਲ ਕੋਈ ਗੱਲ ਨਹੀਂ ਹੋਈ ਵੀ। ਤੁਹਾਨੂੰ ਪਤਾ ਤਾਂ ਹੈਗਾ ਵਾ, ਰੋਜ਼ ਮੇਰੀ ਨਨਾਣ ਆ ਜਾਂਦੀ ਆ ਤੇ ਨਾਲੇ ਤੁਹਾਨੂੰ ਪਤਾ ਨਾਲੇ ਫੋਨ ਉਹਨੇ ਰੱਖ ਲਿਆ ਸੀ ਤੇ ਮੇਰੀ ਤੇ ਮੰਮੀ ਨਾਲ ਕਿੰਨੇ ਦਿਨ ਹੋ ਗਏ ਗੱਲ ਵੀ ਨਹੀਂ ਹੋਈ।
ਦੀਦੀ, ਮੁੰਦਰੀ ਸੀ ਮੇਰੇ ਕੋਲ ਇੱਕ, ਵਰਤ ਜਿਹਾ ਆਇਆ ਸੀ ਤੇ ਉਦੋਂ ਮੈਂ ਮੈਂ ਕਿਹਾ ਮੈਂ ਪਾਉਣੀ ਆ, ਤੇ ਮੈਨੂੰ ਮੰਮਾ ਨੇ ਲੋਕਰ 'ਚੋਂ ਕਢਵਾ ਦਿੱਤੀ ਤੇ ਮੈਨੂੰ ਤੇ ਚੇਤਾ ਭੁੱਲ ਗਿਆ। ਉਹ ਮੁੰਦਰੀ ਮੰਮਾ ਕਹਿੰਦੇ ਲਿਆ ਜਮ੍ਹਾਂ ਕਰਾਈ, ਉਹ ਹੁਣ ਮੈਨੂੰ ਕੋ ਮੁੰਦਰੀ ਨਹੀਂ ਲੱਭਦੀ ਪਈ। ਤੇ ਤੁਹਾਡਾ ਵੀਰ ਪਤਾ ਕੀ ਕਹਿੰਦਾ ਵਾ? ਤੂੰ ਪੇਕੇ ਦੇ ਆਈ ਆ।
ਹਾਂ,
ਪਰ ਦੀਦੀ, ਮੈਨੂੰ ਪਤਾ ਵਾ ਮੈਂ ਪੇਕੇ ਨਹੀਂ ਦਿੱਤੀ, ਇਹੋ ਜਿਹਾ ਕੰਮ ਤੇ ਮੈਂ ਕਦੀ ਵੀ ਨਹੀਂ ਕਰਾਂਗੀ।
ਇੱਥੇ ਵੀਰ ਗਲਤ ਆ ਭਾਬੀ। ਵੇਖੋ, ਅੱਜ ਮੇਰੀ ਭਾਬੀ ਤੇ ਜੇ ਮੇਰੇ ਭਰਾ ਨੇ ਇੰਨਾ ਇਲਜ਼ਾਮ ਲਾਤਾ, ਮੇਰੇ ਤੇ ਵੀ ਝੂਠਾ ਹੀ ਇਲਜ਼ਾਮ ਲੱਗ ਗਿਆ ਵਾ ਕਿ ਤੂੰ ਪੈਸੇ ਕੱਢੇ ਆ। ਕੋਈ ਗੱਲ ਨਹੀਂ, ਤੁਸੀਂ ਸਹਿ ਸੁਭਾਅ ਨਾਲ ਵੇਖਿਓ, ਮੁੰਦਰੀ ਘਰੋਂ ਹੀ ਲੱਭੂਗੀ ਭਾਬੀ। ਤੇ ਕੋਈ ਗੱਲ ਨਹੀਂ, ਮੈਂ ਵੀਰ ਨੂੰ ਮੈਂ ਪੁੱਛੂੰਗੀ ਵੀ ਤੂੰ ਭਾਬੀ ਨੂੰ ਇੰਨੀ ਗੱਲ ਕਿਉਂ ਕਹੀ ਆ ਵੀ ਤੂੰ ਪੇਕੇ ਦੇ ਆਈ ਆ।
ਪਤਾ ਕੀ, ਵੀਰ ਮੇਰਾ ਬਾਹਰ ਜਾਣ ਦਾ ਪ੍ਰੋਗਰਾਮ ਬਣਾਉਣ ਦਿਆ ਤੇ ਪੈਸੇ ਜੇ ਨਹੀਂ ਬਣਨ ਦੇ, ਤੇ ਇਹਨਾਂ ਦੇ ਦਿਮਾਗ 'ਚ ਇਹ ਆ ਵੀ ਉਹਨਾਂ ਕੋਲ ਪੈਸੇ ਨਹੀਂ ਬਹਾਉਣ ਦੇ ਤੇ ਸ਼ਾਇਦ ਸੀਮਾ ਮੁੰਦਰੀ ਦੇ ਆਈ ਆ।
ਨਹੀਂ ਨਹੀਂ, ਉਹਦੀ ਗਲਤ ਫਹਿਮੀ ਆ। ਉਦਣ ਭਾਬੀ ਇਸ ਕਰਕੇ ਆਏ ਸੀ ਤੁਹਾਡੇ?
ਹਾਂਜੀ,
ਅੱਛਾ, ਨਹੀਂ ਨਹੀਂ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਵੋ। ਕੋਈ ਨਹੀਂ, ਵੀਰ ਨੂੰ ਮੈਂ ਸਮਝਾਵਾਂਗੀ ਵੀ ਤੂੰ ਭਾਬੀ ਦੇ ਕਿਉਂ ਇਹੋ ਜਿਹੇ ਲਾ- ਨਾਮ ਲਾਉਂਦਿਆ ਵਾ।
ਮੈਂ ਇਹੋ ਹੀ ਸੋਚਣੀ ਆ, ਨੂੰਹ ਤੇ ਤੇ ਲੱਗਾ।
ਨੂੰਹ ਤੇ ਤੇ ਲੱਗਾ ਹੀ ਲੱਗਾ, ਧੀ ਤੇ ਵੀ ਲੱਗ ਗਿਆ।
ਭਾਬੀ, ਇੱਕ ਗੱਲ ਕਵਾਂ ਤੁਹਾਨੂੰ? ਵੇਖੋ, ਬਿਨਾਂ ਮਤਲਬ ਤੋਂ ਜੇ ਕਿਸੇ ਦੇ ਉੱਤੇ ਇਲਜ਼ਾਮ ਲੱਗ ਜੇ, ਉਹਨੂੰ ਚੋਰ ਕਿਹਾ ਜਾਵੇ ਤੇ ਉਹਦਾ ਤੇ ਜੀਣਾ ਮਰਨਾ ਤੇ ਇੱਕ ਬਰਾਬਰ ਹੋ ਗਿਆ ਨਾ। ਤੇ ਤੁਸੀਂ ਇਹ ਗੱਲ ਨੂੰ ਸ ਮੈਂ ਤੁਹਾਡੀ ਗੱਲ ਨੂੰ ਜ਼ਰੂਰ ਇਸ ਗੱਲ ਨੂੰ ਸਮਝਾਂਗੀ ਕਿ ਤੁਹਾਡੇ ਦਿਲ ਤੇ ਕੀ ਬੀਤਦੀ ਆ।
ਸਹੀ ਗੱਲ ਹੈ ਦੀਦੀ, ਜੋ ਮੇਰੇ ਦਿਲ ਤੇ ਬੀਤਦੀ ਆ ਹੋਰ ਕੋਈ ਤੇ ਜਾਣਿਆ ਨਹੀਂ, ਪਰ ਤੁਸੀਂ ਜਾਣ ਗਏ। ਦੀਦੀ, ਚਿੰਤਾ ਆਪਣੀ ਥਾਂ ਤੇ, ਪਰ ਖਾਣਾ ਪੀਣਾ ਨਾ ਛੱਡੋ। ਤੁਸੀਂ ਥੋੜ੍ਹੀ ਜਿਹੀ ਚਾਹ ਪੀ ਲਓ, ਮੈਂ ਲਿਆਉਂਦੀ ਆ।
ਕੋਈ ਨਹੀਂ, ਮੈਂ ਪੀ ਲੈਂਦੀ। ਕੀ ਆ ਨਾ, ਜੇ ਮੈਂ ਉੱਧਰ ਪਰੇਸ਼ਾਨੀ ਵਿੱਚ ਆ, ਮੇਰੇ ਤੇ ਚੋਰੀ ਦਾ ਇਲਜ਼ਾਮ ਲੱਗ ਗਿਆ ਵਾ, ਇੱਧਰ ਮੇਰੇ ਹੀ ਭਰਾ ਨੇ ਮੇਰੀ ਭਰਜਾਈ ਤੇ ਚੋਰੀ ਦਾ ਇਲਜ਼ਾਮ ਲਾ ਤਾ।